ਸਾਬੀ, ਇਹਨੂੰ ਕੀ ਹੋ ਗਿਆ ਨਾ?
ਮੰਮੀ, ਇਹ ਨਹੀਂ ਉਹ ਹੋਣ ਡਈ ਫੇਰ ਸਟਾਰਟ।
ਰੱਬ ਤੇ ਇਹਨੇ ਸਾਥ ਛੱਡਿਆ ਛੱਡਿਆ ਸਾਡਾ, ਤੇ ਸਕੂਟਰੀ ਵੀ ਨਹੀਂ ਕਿਤੇ ਸਾਥ ਦੇਣ ਡਈ ਸਾਡਾ।
ਉਹ ਇਹਦਾ ਕੰਮ ਕਰਾਉਣ ਵਾਲਾ ਮੰਮੀ, ਨਹੀਂ ਤੇ ਪਰਾਂ ਇਹਨੂੰ ਨਾ ਗਲੋਂ ਲਾਈਏ, ਵੇਖਦੇ ਆ ਹੋਰ ਕੋਈ, ਤੇ ਇੱਥੋਂ ਲੈ ਜਾਂਦੇ ਆਂਟੀ ਹੋਣਾ ਵਾਲੀ।
ਆਹੋ, ਗੁਰਮੀਤ ਤੋਂ ਆਂਟੀ ਕੀ ਲੈ ਜਾਂਦੇ ਫਿਰ ਸਕੂਟਰੀ, ਉਹਨਾਂ ਨੂੰ ਪੁੱਛ ਲੈ।
ਚੱਲ ਉਹਨਾਂ ਦੀ ਲੈ ਜਾਂਦੇ ਆ, ਚੱਲੀਏ।
ਚੱਲੀ ਜਾਣਾ, ਹੋਰ ਕੀ ਕਰਨਾ। ਮੈਨੂੰ ਇਹੀ ਘਰੋਂ ਸਾਧਨ ਖੜੀਏ ਨਾ ਤੇ ਘਰੋਂ ਬੰਦਾ ਚੱਲ ਜਾਂਦਾ, ਛੱਤੀ ਜਾਣਿਆਂ ਪੁੱਛਣਾ ਕਿੱਥੇ ਚੱਲੇ, ਕੀ ਕਰਨ ਚੱਲੇ, ਕਈ ਸਵਾਲ ਕਰਦੇ ਆ।
ਆਹੋ, ਇਹ ਤੇ ਗੱਲ ਹੈਗੀ ਆ। ਉਹ ਚੱਲ ਹਾਂ ਤੇ ਘਰ ਆ, ਲੈ ਜਾਂਦੇ ਆ ਤੇ ਚੱਲੀਏ ਗਾ ਮੰਮੀ।
ਜੇ ਪਹਿਲਾਂ ਹੀ ਵਿਖਾ ਲੈ ਚੀਜ਼ ਤੇ ਆਹ ਕੰਮ ਤਾਂ ਨਾ ਕਰਨਾ ਪਵੇ। ਆਹ ਚੀਜ਼ਾਂ ਵੱਲ ਧਿਆਨ ਦਵੇ ਨਾ ਤੇ ਚੀਜ਼ਾਂ ਬਣੀਆਂ ਰਹਿਣ। ਸੁੱਖ, ਆ ਜਾ ਪੁੱਤ, ਗੇਟ ਬੰਦ ਕਰ ਲੈ।
ਮੰਮੀ, ਮੈਂ ਤੇ ਕਿੰਨਾ ਤਾਲਾ ਮਾਰ ਕੇ ਚਾਬੀ ਆਪਾਂ ਲੈ ਜਾਈਏ ਬਾਹਰੋਂ।
ਨਹੀਂ, ਉਹਨੇ ਬੰਦ ਕਰ ਹੀ ਲੈਣਾ ਵਾ, ਬੰਦ ਕਰ ਲੂਗੀ ਆਪੇ।
ਚਲੋ ਠੀਕ ਆ, ਤੁਹਾਡੀ ਮਰਜ਼ੀ।
ਉਹਨੇ ਕਿੱਥੇ ਚੱਲ ਜਾਣਾ ਵਾ ਤਾਲਾ ਮਾਰ ਕੇ, ਚਾਬੀ ਲੈ ਜਾਂਗੇ ਤੇ।
ਮੰਮੀ, ਆ ਚੱਲ ਜਾਣ ਤੋਂ ਮੈਨੂੰ ਚੇਤਾ ਆਇਆ ਈ ਓ, ਤਾਲਾ ਲਾਈਏ ਆਪਾਂ। ਉਹ ਲਾਈਏ ਲਾਈਏ।
ਆਹੋ ਆਹੋ ਸਾਬੀ, ਤੇਰੀ ਗੱਲ ਸਹੀ ਆ ਵੀ ਇਹ ਤੇ ਗੇਟ ਅਸੀਂ ਅੰਦਰੋਂ ਹੀ ਬੰਦ ਕਰਨਾ ਵਾ, ਤੇ ਕੀ ਪਤਾ ਹੁੰਦਾ ਇਹੋ ਜਿਹੀ ਦਾ, ਯਕੀਨ ਜਿਹਾ ਨਹੀਂ ਰਹਿ ਗਿਆ ਹਨਾ।
ਆਹੋ, ਤਾਲਾ ਲਾਈਏ ਮੰਮੀ।
ਚੱਲ ਆ ਜਾ, ਤਾਲਾ ਲਾ ਜਾਂਦੇ।
ਤੂੰ ਇੱਧਰ ਦਾ ਧਿਆਨ ਨਹੀਂ ਰੱਖਣਾ, ਤੇਰਾ ਧਿਆਨ ਉਧਰ ਵਾ ਨਾ, ਉਧਰ ਹੀ ਚੱਲ।
ਨਹੀਂ ਮੰਮੀ, ਵੇਖ ਕੀ ਕਰਦੇ ਜੇ? ਮੈਂ ਮੈਂ ਨਹੀਂ ਗੱਲ ਕਰਦੀ ਮੰਮੀ, ਵੇਖ ਲਓ, ਨਹੀਂ ਗੱਲ ਕਰਦੀ।
ਮ- ਮੈਂ ਆਖਿਆ
ਅਗਲੇ ਇੱਕ ਵੇਖ ਲਓ, ਨਾ ਕਰੋ ਏਦਾਂ ਏਦਾਂ ਨਹੀਂ ਚੰਗੇ ਲੱਗੀਦਾ।
ਚੱਲ ਤੂੰ ਆਪਣੀ ਮਾਂ ਕੋਲ, ਮਾਂ ਵੱਲ ਧਿਆਨ ਵਾ ਤੇਰਾ।
ਵੇਖ ਕੀ ਆਂਦੇ ਹੋਣਗੇ ਗਲੀ ਚ ਲੋਕੀ ਲੰਘਦੇ ਹੋਣਗੇ, ਤੁਸੀਂ ਐਵੇਂ ਨਿੱਕੀ ਜਿਹੀ ਗੱਲ ਤੇ ਗੱਲ ਵਧਾਈ।
ਚੱਲ ਮੈਂ ਛੱਡ ਕੇ ਆਉ। ਆਂਦੇ ਰਹਿਣ, ਮੈਂ ਆਖਿਆ ਆਂਦੇ ਰਹਿਣ।
ਵੇਖ ਲਾ ਮੰਮੀ, ਨਾ ਕਰ ਮੰਮੀ, ਮੰਮੀ ਮਾਫ ਕਰ, ਮੰਮੀ ਮਾਫ, ਮੰਮੀ ਮਾਫ ਕਰ ਦੇ ਵੇਲਾ, ਇੱਕੋ ਵਾਰੀ, ਇੱਕੋ ਵਾਰੀ ਵੇਖ ਲਾ।
ਮੈਂ ਆਖਿਆ ਚੱਲ ਚੱਲ, ਮੈਂ ਮੈਂ ਇਹ ਕੰਮ ਨਹੀਂ ਕਰਨਾ। ਨਹੀਂ, ਮੈਂ ਮੈਂ ਤੈਨੂੰ ਤੋਰ ਕੇ ਆਉਣਾ, ਕੁੜੀਆਂ ਨਹੀਂ ਮੈਂ ਘਲਾਉਣੀਆਂ।
ਮੰਮੀ, ਮੇਰੀ ਬਾਂਹ ਨਿਕਲ ਜਾਣੀ, ਨਾ ਕਰ, ਵੇਖ ਲਾ, ਵੇਖ ਲਾ ਮੰਮੀ।
ਨਹੀਂ ਨਿਕਲਦੀ, ਚੜਾ ਲਾਂਗੇ, ਨਿਕਲ ਜੂਗੀ ਤੇ। ਚੱਲ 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 ਚੱਲ,
ਮੰਮੀ, ਇੱਕ ਵਾਰੀ ਮਾਫ ਕਰ ਦੇ, ਮੈਂ ਨਹੀਂ ਨਾਂ ਲੈਂਦੀ, ਨਹੀਂ ਨਾਂ ਲੈਂਦੀ ਮੁੜ ਕੇ, ਪੱਕਾ ਨਹੀਂ ਨਹੀਂ ਕਹਿੰਦੀ ਜਾਣ ਨੂੰ ਮੈਂ ਮੈਂ ਨਹੀਂ ਨਾਂ ਲੈਂਦੀ ਪੱਕਾ।
ਵੇਖ ਲਾ ਮਰਜ਼ੀ ਆਪਣੀ।
ਨਹੀਂ, ਮੇਰੀਆਂ ਕੁੜੀਆਂ ਦਾ ਜੀ ਨਹੀਂ ਲੱਗਣਾ ਮੇਰੇ ਬਿਨਾਂ, ਤੈਨੂੰ ਪਤਾ ਤਾਂ ਹੈਗਾ ਉਹ ਨਹੀਂ ਰਹਿੰਦੀਆਂ।
ਜੇ ਮੁੜ ਕੇ ਮਾਂ ਦਾ, ਭਰਾ ਦਾ, ਕਿਸੇ ਦਾ ਵੀ ਨਾਂ ਲਿਆ ਪੇਕਿਆਂ ਦਾ ਤੇ ਵੇਖ ਲਈ ਫਿਰ ਮੈਂ ਧੂ ਕੇ ਗਾਂਹ ਕੱਢ ਕੇ ਆਉਣੀ ਆ।
ਨਹੀਂ ਨਹੀਂ ਗੱਲ ਕਰਦੀ ਮੈਂ ਪੱਕਾ, ਨਹੀਂ ਨਾਂ ਲੈਂਦੀ ਮੈਂ, ਜਾਣ ਦੀ ਤੇ ਕੋਈ ਗੱਲ ਹੀ ਨਹੀਂ ਕੀਤੀ। ਮੈਂ ਮੈਂ ਤੁਹਾਡੇ ਕਹਿਣੇ ਤੋਂ ਥੋੜਾ ਬਾਹਰ ਵਾਂ। ਮੈਂ ਨਹੀਂ, ਮਾਫ ਕਰ ਦੇ ਇੱਕ ਵਾਰੀ, ਮੈਂ ਮੁੜ ਕੇ ਨਹੀਂ ਕੋਈ ਗੱਲ ਕਰਦੀ।
ਆ ਚੰਗਾ ਕੰਮ ਆ ਤੇਰਾ। ਆਂਢ ਗੁਆਂਢ ਮੈਨੂੰ ਵੀ ਬੁਰੇ ਆਂਦੇ ਹੋਣੇ ਤੇ ਤੈਨੂੰ ਵੀ ਆਂਦੇ ਹੋਣੇ ਆ।
ਨਹੀਂ ਗੱਲ ਕਰਦੀ ਮੈਂ ਮੁੜ ਕੇ, ਨਹੀਂ ਕਹਿੰਦੀ, ਨਹੀਂ ਨਾਂ ਲੈਂਦੀ।
ਹੁਣ ਤੂੰ ਮਾਫੀਆਂ ਮੰਗੀ ਜਾਨੀ ਆ।
ਮੰਮੀ ਹੁਣੀ ਤਾਂ ਚਲ ਗਏ ਆ। ਇਦਾਂ ਕਰਦੀ ਆ, ਗਲੀ 'ਚ ਵੇਖਦੀ ਆ, ਕਿਤੇ ਚਾਚੀ ਭਾਵੇਂ ਦੇਖ ਹੀ ਜਾਏ। ਜੇ ਚਾਚੀ ਨਾ ਦਿਖੂਗੀ ਤੇ ਕੋਈ ਹੋਰ ਤੇ ਦਿਖੂਗਾ ਹੀ ਨਾ। ਸੁਨਾ ਭੇਜ ਦਿੰਨੀ ਚਾਚੀ ਘਰ, ਆਪੇ ਚਾਚੀ ਆਊਗੀ। ਗਲੀ 'ਚ ਹੀ ਵੇਖਦੀ ਆ, ਵੇਖਦੀ ਆ ਜਾ ਕੇ। ਇੱਕ ਤੇ ਮੈਨੂੰ ਚਾਚੀ ਦਾ ਘਰ ਵੀ ਨਹੀਂ ਅੱਜ ਦੇ ਦਿਨਾਂ ਤੱਕ ਪਤਾ ਲੱਗਾ ਵੀ ਕਿਹੜਾ ਵਾ ਤੇ ਕਿੱਧਰ ਵਾ। ਇਹਨੇ ਖੜਿਆ ਹੋਵੇ ਤੇ ਫੇਰ ਹੀ ਆ।
ਆ ਹਾਏ, ਬਾਹਰਲੇ ਦਰਵਾਜ਼ੇ ਨੂੰ ਵੀ ਲੋਕ ਲਾ ਗਏ ਆ। ਹੱਦ ਹੀ ਆ, ਮੈਂ ਤੇ ਆਖਿਆ ਮੈਨੂੰ ਮੌਕਾ ਮਿਲ ਗਿਆ ਬਾਹਰ ਜਾਣ ਦਾ, ਕੋਈ ਆਉਂਦਾ ਜਾਂਦਾ ਵੀ ਨਹੀਂ ਦਿਖਣ ਡਿਆ। ਹਾਏ, ਕੋਈ ਨਹੀਂ ਗਲੀ 'ਚ ਹੈਗਾ। ਹਾਏ ਰੱਬਾ, ਕੀ ਕਰਾਂ, ਗਲੀ 'ਚ ਵੀ ਕਿੱਦਾਂ ਸੁੰਨਸਾਨ ਪਈ ਆ। ਹਾਏ, ਲੋਕ ਬਾਹਰ ਹੀ ਨਹੀਂ ਨਿਕਲਣ ਡਿਆ ਅੱਜ ਕੋਈ। ਹਾਏ ਰੱਬਾ, ਤੂੰ ਹੀ ਦੇ ਮੇਰਾ ਸਾਥ। ਕੰਧ ਵੀ ਮੈਂ ਕੀ ਟੱਪਾਂ, ਕੰਧਾਂ ਤੇ ਵੀ ਕੱਚ ਲੱਗਾ ਵਾ। ਕੀ ਕਰਾਂ ਮੈਂ, ਸਮਝ ਨਹੀਂ ਲੱਗਣ ਡਈ। ਹਾਏ, ਅੰਦਰ ਨੂੰ ਵੀ ਤਾਲਾ ਮਾਰ ਗਏ, ਇੱਥੇ ਵੀ ਇਹਨਾਂ ਨੇ ਤਾਲਾ ਮਾਰਤਾ। ਕੁਛ ਨਾ ਕੁਛ ਤੇ ਸਕੀਮ ਲਾਉਣੀ ਪੈਣੀ ਆ ਵੀ। ਹਾਂ, ਉਹੀ ਪੌੜੀ ਟੋਪੀ ਪਰ ਕਿੱਥੇ ਲਾਉਂਗੀ ਮੈਂ? ਉੱਥੇ ਲੰਮੀ ਬਾਥਰੂਮ ਤੇ। ਕੋਈ ਨਾ ਕੋਈ ਸਕੀਮ ਅੱਜ ਘੜਦੀ ਘੜਨੀ ਮੈਂ। ਹਾਏ ਹਾਏ, ਇਹ ਵੀ ਹਿੱਲੀ ਪਈ ਆ ਤੇ। ਇੱਥੇ ਨਾ ਲਾਵਾਂ ਤੇ ਹਿੱਲਣੀ ਬੜੀ ਡਈ ਆ ਤੇ। ਹੈ ਕੋਈ ਬਾਹਰ? ਇੱਧਰੋਂ ਤੇ ਦਿਖਦਾ ਨਹੀਂ ਇੰਨਾ, ਇੱਧਰ ਲਾਉਣੀ ਆ। ਹੈਗਾ ਕੋਈ? ਹਾਏ, ਕੋਈ ਨਹੀਂ ਆਉਂਦਾ ਜਾਂਦਾ ਦਿਖਦਾ, ਕੀ ਕਰਾਂ? ਇੱਥੇ ਖਲੋਤੀ ਰਹਿੰਦੀ, ਆਪੇ ਕੋਈ ਨਾ ਕੋਈ ਆਊਗਾ ਹੀ।
ਤੈਨੂੰ ਮੈਂ ਸਜ਼ਾ ਇਹੋ ਜਿਹੀ ਦੇਣੀ ਆ, ਤੈਨੂੰ ਕੱਢ ਦੇਣਾ ਵਾ ਤੇ ਕੁੜੀਆਂ ਇੱਥੇ ਰੱਖਣੀਆਂ।
ਮੰਮੀ, ਕੁੜੀਆਂ ਦੱਸ ਕਿੱਦਾਂ ਸਕੂਲੇ ਤਿਆਰ ਕਰਨੀਆਂ, ਕਿੱਦਾਂ ਉਹਨਾਂ ਵਿਚਾਰੀਆਂ ਨੇ ਮੇਰੇ ਤੋਂ ਬਿਨਾਂ ਰਹਿਣਾ, ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ ਤੁਸੀਂ?
ਮੈਂ ਆਪੇ ਤਿਆਰ ਕਰ ਲੈਣੀਆਂ, ਰੋਟੀ ਇਸ ਵਕਤ ਲਾ ਦਿਆ ਕਰੂੰ, ਸਿਰ ਪੈਰ ਪਵਾਇਆ ਕਰੂੰ, ਤੇਰੇ ਨਾਲ ਚੰਗੀਆਂ ਕਲਾਉਂ।
ਨਹੀਂ ਮੰਮੀ, ਮੈਂ ਜਾਂ ਮੈਂ ਨਾਂ ਹੀ ਨਹੀਂ ਲੈਂਦੀ ਜਾਣ ਦਾ, ਮੈਂ ਨਹੀਂ ਜਾਂਦੀ।
ਵੇਖ ਲਾ ਮਰਜ਼ੀ ਆਪਣੀ।
ਨਹੀਂ ਜਾਂਦੀ, ਮੈਂ ਨਾਂ ਹੀ ਨਹੀਂ ਲੈਂਦੀ ਜਾਣ ਦਾ।
ਮੈਂ ਇਹ ਤੀਜੇ ਦਿਨ ਨਹੀਂ ਤੈਨੂੰ ਤੁਰਨ ਦੇਣਾ।
ਮੈਂ ਨਹੀਂ ਗੱਲ ਕਰਦੀ, ਬਸ ਕਰੋ, ਨਹੀਂ ਗੱਲ ਕਰਦੀ, ਮੈਂ ਨਹੀਂ ਜਾਂਦੀ।
ਉਹੋ ਜਿਹਾ ਭਰਾ ਤੇਰਾ ਵਾ ਜਿਹੜਾ ਆ ਜਾਂਦਾ ਵਾ ਤੇ ਉਦੋਂ ਕੰਮ ਵਿਗੜ ਜਾਂਦਾ। ਵੇਖਿਆ ਤੂੰ ਹੰਗਾਰਾ ਨਹੀਂ ਭਰਦੀ, ਤੂੰ ਫੇਰ ਉਹਨਾਂ ਦੀ ਆ। ਚੱਲ ਤੈਨੂੰ ਮੈਂ ਛੱਡ ਕੇ ਆਵਾਂ।
ਨਹੀਂ ਮੰਮੀ, ਵੇਖ ਲਾ ਨਾ ਕਰ ਮੈਂ।
ਚੱਲ ਚੱਲ ਚੱਲ।
ਹਾਏ, ਇੱਥੇ ਵੀ ਕਿੰਨਾ ਕੁ ਚਿਰ ਖਲੋਵਾਂ। ਅੱਜ ਤੇ ਕੋਈ ਦਿਖਣ ਹੀ ਨਹੀਂ ਡਿਆ ਬਾਹਰ ਤੇ, ਗਲੀ 'ਚ ਹੈ ਹੀ ਕੋਈ ਨਹੀਂ। ਕਿੱਥੇ ਚਲ ਗਏ ਸਾਰੇ ਜਦੋਂ ਕਿਸੇ ਦੀ ਮੈਨੂੰ ਲੋੜ ਵਾ। ਅਰੇ ਚਾਚੀ ਵੀ ਨਹੀਂ ਆਉਣ ਡਈ, ਉਦਾਂ ਕਹਿੰਦੀ ਮੈਂ ਰੋਜ਼ ਗੇੜਾ ਮਾਰਨਾ ਤੁਹਾਡੇ ਘਰ, ਆਉਣਾ ਹੀ ਆਉਣਾ। ਤਰ੍ਹਾਂ ਹੁਣ ਸਿਆਪਾ ਕੋਈ ਵੀ ਨਹੀਂ ਆਇਆ ਤੇ ਰੁਕ ਜਾਨੀ ਦੋ ਕੁ ਮਿੰਟ ਹੋਰ। ਹੈ ਕੋਈ? ਚਾਰੇ ਪਾਸੇ ਤੇ ਕੱਚ ਲਾਇਆ ਇਹਨਾਂ ਨੇ ਤੇ ਕੀ ਬੰਦਾ ਕਰੇ ਤੇ ਕੀ ਨਾ ਕਰੇ। ਕਿਤੋਂ ਮੈਨੂੰ ਕੋਈ ਲੰਘੇ ਇੱਧਰ ਦੀ, ਮੈਂ ਕਿਸੇ ਦਾ ਫੋਨ ਹੀ ਫੜ ਲਾਂ, ਚਾਚੀ ਨੂੰ ਲਾਵਾਂ, ਚਾਚੀ ਆ ਜੇ, ਮੰਮੀ ਨੂੰ ਲਾਵਾਂ, ਮੰਮੀ ਨੇ ਆਪੇ ਚਾਚੀ ਨੂੰ ਲਾ ਦੇਣਾ। ਕੀ ਯਾਰ ਰੱਬਾ ਮੇਰਿਆ, ਤੂੰ ਵੀ ਨਹੀਂ ਸਾਥ ਦੇਣ ਡਿਆ ਮੇਰਾ। ਸਟੋਰ ਰੂਮ ਨੂੰ ਬਾਹਰ ਹਰ ਇੱਕ ਥਾਂ ਤਾਲੇ ਲਾ ਲਾ ਗਏ ਆ।
ਆਹ ਕੌਣ ਆ ਗਏ ਆ ਮੂੰਹ ਚੁੱਕੀ? ਅੱਗੇ ਤੇ ਭਰਾ ਇਕੱਲਾ ਆਉਣ ਡਿਆ ਤੇ ਹੁਣ ਮਾਂ ਵੀ ਆ ਗਈ ਹੈ ਨਾਲ। ਤੇ ਮੇਰੀ ਗੱਲ ਸੁਣ, ਤੂੰ ਉਹਨਾਂ ਨੂੰ ਕਮਾਉਣਾ ਨਹੀਂ।
ਨਹੀਂ ਕਵਾਉਂਦੀ ਮੰਮੀ।
ਆਹੋ ਵੇਖ ਲਾ, ਸਮਝ ਜਾ। ਜੇ ਕਵਾਇਆ ਤੇ ਵੇਖ ਲਈ ਫਿਰ।
ਨਹੀਂ ਬੁਲਾਉਂਦੀ।
ਤੇ ਮੈਂ ਬੂਹਾ ਖੋਲਦੀ ਆ, ਵੇਹਨੀ ਆ।
ਨਹੀਂ ਬੁਲਾਉਂਦੀ।
ਸਤਿ ਸ੍ਰੀ ਅਕਾਲ, ਸੁਣਾਓ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭੈਣ ਜੀ। ਬਸ ਵਧੀਆ, ਤੁਸੀਂ ਦੱਸੋ ਆਪਣਾ।
ਹਾਂ ਠੀਕ ਆ।
ਪੁੱਤ ਕੀ ਗੱਲ ਆ, ਗੁੱਸੇ ਮੇਰੇ ਨਾਲ ਕਿਸੇ ਗੱਲੋਂ?
ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਪੁੱਤ?
ਠੀਕ ਜੇ।
ਤੇ ਅਹ, ਕੀ ਨਾ ਵਿਹਲਾ ਹੀ ਆ ਤੂੰ? ਅਜੇ ਕੱਲ ਆਇਆ, ਪਰਸੋਂ ਆਇਆ, ਫੇਰ ਆ ਗਿਆ।
ਭੈਣ ਜੀ, ਭੈਣ ਦੇ ਘਰ ਵਿਹਲੇ ਹੋ ਕੇ ਥੋੜਾ ਆਈਦਾ ਵਾ, ਉਦਾਂ ਹੀ ਜੀ ਕੀਤਾ ਸਾਨੂੰ ਕੁੜੀ ਨੂੰ ਮਿਲਣ ਨੂੰ ਤੇ ਅਸੀਂ ਆ ਗਏ।
ਮੈਂ ਕਦੋਂ ਆਨੀ ਵਿਹਲੇ ਹੋ ਕੇ ਆਈਦਾ ਵਾ, ਪਰ ਆਹ ਕੰਮ ਥੋੜਾ ਵਾ, ਥੋੜੇ ਦਿਨ ਹੋਏ ਹੋ ਕੇ ਗਏ ਨੂੰ ਤੇ ਫੇਰ ਆ ਗਏ ਹੁਣੇ। ਮੈਂ ਤਾਂ ਮਹਾਂ ਉਹਨੂੰ ਡਈ ਆ ਸਮਝਾਉਣ ਤੇ ਤੂੰ ਉਹਨੇ ਫੇਰ ਆ ਕੇ ਵਿਗੜਾ ਦੇਣਾ।
ਵੀ ਮੈਂ ਨਾਲ ਖੜਨੀ, ਮੈਂ ਨਾਲ ਖੜਨੀ।
ਨਹੀਂ ਭੈਣ ਜੀ, ਅਸੀਂ ਵਿਗੜਾਉਣਾ ਕਿਹੜੀ ਗੱਲੋਂ, ਅਸੀਂ ਤੇ ਇਹ ਆਨੇ ਸਾਡੀ ਧੀ ਸੁਖੀ ਵਸੇ। ਅਸੀਂ ਇਹ ਗੱਲ ਥੋੜਾ ਵਾ ਚਾਹੁੰਦੇ ਆ ਵੀ ਅਸੀਂ ਆਪਣੀ ਧੀ ਨੂੰ ਕੋਈ ਪੁੱਠੀ ਮੱਤ ਦਈਏ।
ਨਹੀਂ ਭੈਣ ਜੀ, ਥੋੜਾ ਜਿਹਾ ਸਮਝਾਇਆ ਕਰੋ ਉਹਨੂੰ। ਹੈਂ, ਮੈਂ ਤਾਂ ਬਥੇਰਾ ਹੁਣ ਸਮਝਾ ਸਮਝੂ ਕੇ ਮਹਾਂ ਸ- ਸ- ਸੂਤਰ ਕੀਤੀ ਆ ਤੇ ਤੁਸੀਂ ਫੇਰ ਆ ਗਏ ਜੇ, ਉਹਨੇ ਫੇਰ ਵਿਗੜ ਜਾਣਾ ਵਾ ਵੀ ਮੇਰਾ ਮਾਂ ਮਾਂ ਤੇ ਭਰਾ ਆਏ ਆ ਲੈਣ।
ਨਹੀਂ ਭੈਣ ਜੀ, ਤੁਸੀਂ ਗਲਤ ਸੋਚਣ ਦੇ, ਇਹੋ ਜਿਹਾ ਕੁਛ ਨਹੀਂ ਹੈਗਾ ਜਿਹੜਾ ਤੁਸੀਂ ਸੋਚਣ ਦੇ। ਅਸੀਂ ਤੇ ਉੱਦਾਂ ਹੀ ਆਪਣੀ ਧੀ ਨੂੰ ਮਿਲਣ ਵਾਸਤੇ ਆ।
ਨਹੀਂ, ਕੀ ਪ੍ਰੋਗਰਾਮ ਹੋ ਤੁਹਾਡੇ, ਤੁਸੀਂ ਲੈਣ ਆਏ ਜੇ?
ਮਾਸੀ ਜੀ ਉਦਾਂ ਆਏ ਆ ਆਪਾਂ ਤੇ ਲੈਣ ਕਦੋਂ ਆਏ ਆ? ਮਿਲਣ ਆਏ ਆ।
ਮੈਂ ਤਾਂ ਆਖਾਂ ਖਨੀ ਲੈਣ ਆ ਗਏ ਆ।
ਭੈਣ ਜੀ, ਉੱਦਾਂ ਹੀ ਮੈਨੂੰ ਸੁਪਨਾ ਨਹੀਂ ਚੰਗਾ ਆਇਆ ਤੇ ਮੈਂ ਸਾਬੀ ਨੂੰ ਕਿਹਾ, ਮੈਂ ਕਿਹਾ ਚੱਲ ਮਿਲ ਆਉਣੀ ਕੁੜੀ ਨੂੰ ਮੈਂ।
ਤੇ ਸੁਖਨੇ ਤੇ ਭੈਣ ਜੀ ਆਉਂਦੇ ਰਹਿੰਦੇ, ਕਦੀ ਚੰਗੇ ਕਦੀ ਮਾੜੇ। ਫਿਰ ਇਹ ਥੋੜਾ ਵੀ ਸੁਖਨਿਆਂ ਤੇ ਆਪਾਂ ਗੱਲ ਕਰਨੀ ਆ, ਸੁਖਨਾ ਵਾਲੇ ਕ- ਕਰਕੇ ਤੇ ਆ ਜਾਈਏ ਤੁਰ ਪਈਏ।
ਨਹੀਂ ਭੈਣ ਜੀ, ਇਹ ਗੱਲ ਥੋੜਾ ਵਾ, ਉੱਦਾਂ ਹੀ ਜੀ ਕੀਤਾ ਤੇ ਮਿਲਣ ਵਾਸਤੇ ਆ ਗਏ, ਆਪਾਂ ਕਿਹੜਾ ਕੋਈ ਪੁੱਠੀ ਮੱਤ ਦੇਣ ਆਏ ਉਹਨੂੰ।
ਹੂੰ ਕੀ ਪਤਾ ਮੈਨੂੰ ਹੁਣ ਪੁੱਠੀ ਦੇਣ ਆਏ ਕਿ ਸ- ਸਿੱਧੀ ਦੇਣ ਆਏ ਜੇ।
ਮਨਜੀਤ ਪੁੱਤ, ਕੀ ਗੱਲ ਆ, ਮਾਂ ਤੇਰੀ ਆਈ ਚੰਗੀ ਨਹੀਂ ਲੱਗੀ ਤੈਨੂੰ?
ਨਹੀਂ ਮੰਮੀ, ਤੁਸੀਂ ਬਸ ਠੀਕ ਆ, ਮਿਲ ਲਿਆ ਵਾ, ਕੋਈ ਗੱਲ ਨਹੀਂ, ਤੁਸੀਂ ਚੱਲ ਜਾਓ, ਵਧੀਆ ਵਾ। ਐਵੇਂ ਕੋਈ ਵੱਧ ਘੱਟ ਗੱਲ ਹੋਣੀ, ਕੋਈ ਫਾਇਦਾ ਨਹੀਂ। ਮੈਂ ਠੀਕ ਵਾਂ ਇੱਥੇ, ਕੋਈ ਗੱਲ ਨਹੀਂ ਆ।
ਪੁੱਤ, ਮੈਂ ਐਡਾ ਗਲਤ ਕੀ ਕਰ ਦਿੱਤਾ ਜਿਹੜਾ ਤੂੰ ਮਿਲਣ ਵੀ ਨਹੀਂ ਮੈਨੂੰ ਆਉਣ ਡਈ ਗਾ?
ਨਹੀਂ ਆ, ਕੋਈ ਗੱਲ ਨਹੀਂ ਆ, ਬਸ ਉੱਦਾਂ ਹੀ ਠੀਕ ਆ ਮੈਂ, ਦੇਖੋ ਤੁਹਾਡੇ ਸਾਹਮਣੇ ਠੀਕ ਵਾ, ਮਿਲ ਲਿਆ ਵਾ, ਕੋਈ ਗੱਲ ਨਹੀਂ।
ਤੂੰ ਤੇ ਪੁੱਤ ਕਹਿੰਨੀ ਆ ਠੀਕ ਆ, ਮੈਨੂੰ ਨਹੀਂ ਨਾ ਲੱਗਣ ਡਿਆ ਵੀ ਤੂੰ ਠੀਕ ਵਾ।
ਨਹੀਂ ਮੰਮੀ, ਰੋਣ ਵਾਲੀ ਨਹੀਂ ਕੋਈ ਗੱਲ, ਮੈਂ ਬਿਲਕੁਲ ਠੀਕ ਆ। ਮੈਂ ਤੇ ਮੰਮੀ ਹੁਣੇ ਅੱਗੇ ਬਸ ਕਿਸੇ ਦੇ ਘਰ ਪ੍ਰੋਗਰਾਮ ਤੇ ਚੱਲੇ ਸੀ, ਸਾਡੀ ਕੋਈ ਬੜੀ ਵਧੀਆ ਵਾ, ਕੋਈ ਗੱਲ ਵੀ ਨਹੀਂ ਆ।
ਚੱਲ ਆਪਾਂ ਭੈਣ ਦਸ ਮਿੰਟ ਹੀ ਬਹਿਣਾ ਵਾ, ਚੱਲ ਜਾਣਾ ਵਾ ਹੁਣੇ ਹੀ ਮਾਸੀ ਜੀ।
ਚਲੀ ਜਾ, ਚਲੀ ਜਾ।
ਨਹੀਂ, ਬਹੁਤ ਜੀ ਸਦਕੇ ਤੇ, ਪਰ ਮੈਂ ਕੁੜੀ ਅਜੇ ਘਲਾਉਣੀ ਨਹੀਂ ਜੇ, ਮੈਂ ਮਹਾਂ
ਨਹੀਂ
ਭੈਣ ਜੀ, ਅਸੀਂ ਕਦੋਂ ਲੈ
ਸੂਤਰ ਕੀਤੀ।
ਲੈਣ ਨਹੀਂ ਆਏ ਮਾਸੀ ਜੀ ਆਪਾਂ, ਲੈਣ ਕਦੋਂ ਆਉਣਾ ਵਾ?
ਭੈਣ ਜੀ, ਅਸੀਂ ਲੈਣ ਥੋੜਾ ਆਏ, ਤੁਸੀਂ ਕਿੱਦਾਂ ਦੀਆਂ?
ਦੱਸ, ਮਿਲਣ ਨੂੰ ਤੁਹਾਡੀਆਂ ਕਿਹੜੀਆਂ ਬਾਹਾਂ ਆਕੜ ਜਾਂਦੀਆਂ ਤੀਜੇ ਚੌਥੇ ਦਿਨ ਹੀ। ਹੈ, ਅਜੇ ਤਾਂ ਉਦਣ ਸਾਹਿਬ ਹੀ ਹੋ ਕੇ ਗਿਆ ਵਾ, ਤੈਨੂੰ ਜਾ ਕੇ ਦੱਸਿਆ ਨੀ ਵੀ ਰਾਜੀ ਬਾਜੀ ਆ। ਭੈਣ ਜੀ, ਰੋਣ ਦਾ ਕੀ ਕੰਮ ਵਾ ਤੁਹਾਡਾ? ਮਾਵਾਂ ਧੀਆਂ ਦਾ ਰੋਣ ਦਾ ਹੀ ਕੰਮ ਵਾ। ਹੈਂ, ਇਹ ਕੋਈ ਕੰਮ ਵਾ? ਮ-
ਭੈਣ ਜੀ, ਮੇਰੀ ਗੱਲ ਸੁਣੋ, ਮਾਵਾਂ ਧੀਆਂ ਦਾ ਦਰਦ ਸਮਝੀਦਾ ਹੁੰਦਾ ਵਾ।
ਕੀ ਸਮਝਾਂ ਦੱਸ? ਚਾਹ ਪਾਣੀ ਪੀਣਾ ਤੇ ਪੀਓ, ਤੇ ਨਹੀਂ ਤੇ ਕੋਈ ਉਹਨੂੰ ਸਿਖਾਲ ਕੇ ਨਾ ਹੁਣ ਜਾਵੀਂ।
ਭੈਣ ਜੀ, ਕਿੱਦਾਂ ਦੀ ਗੱਲ ਕਰਨ ਦੇ, ਮੈਂ ਕੀ ਸਿਖਾਲਣਾ ਉਹਨੂੰ?
ਮੈਨੂੰ ਪਤਾ ਵਾ ਨਾ ਤੁਹਾਡਾ ਮਾਵਾਂ ਧੀਆਂ ਦਾ ਜੋ ਕੁਛ ਅਹ, ਗੱਲਾਂ ਕਰਦੀਆਂ ਰਹਿੰਦੀਆਂ ਜੇ, ਮੈਂ ਵੇਂਹਦੀ ਰਹਿੰਦੀ ਆ।
ਗਲਤ ਸੋਚਦੇ ਤੁਸੀਂ ਆਹ ਗੱਲ ਵੀ ਮਾਵਾਂ ਧੀਆਂ ਕੋਈ ਚੁੱਕਣਾ ਦਿੰਦੀਆਂ ਕੋਈ ਗੱਲ।
ਮਾਸੀ ਜੀ ਕਿੰਨੇ ਦਿਨ ਹੋ ਗਏ ਸਾਨੂੰ ਫੋਨ ਲਾਉਂਦਿਆਂ ਨੂੰ, ਨਾ ਫੋਨ ਲੱਗਦਾ ਨਾ ਉਹਦੇ ਨਾਲ ਗੱਲ ਹੁੰਦੀ, ਕਮ ਸੇ ਕਮ ਹਾਲ ਚਾਲ ਤੇ।
ਹੂੰ। ਮੈਂ ਨਹੀਂ ਲਾਉਣ ਦੇਣਾ ਤੇ ਨਾ ਮੈਂ ਤੁਹਾਡੀ ਗੱਲ ਹੋਣ ਦੇਣੀ ਆ। ਮੈਂ ਮਹਾਂ ਘਰ ਆਪਣੇ ਸੂਤਰ ਕੀਤਾ ਵਾ।
ਆਹ ਕਿੱਦਾਂ ਦੀ ਗੱਲ ਭੈਣ ਜੀ, ਤੁਸੀਂ ਫੋਨ ਤੇ ਗੱਲ ਵੀ ਨਹੀਂ ਕਰਾਉਣੀ? ਏਦਾਂ ਥੋੜਾ ਧੀਆਂ ਵਸਦ ਨਹੁੰਆਂ ਵਸਦੀਆਂ ਹੁੰਦੀਆਂ ਵਾ।
ਮੈਂ ਨਹੀਂ ਕਰਾਉਣੀ, ਮੈਂ ਨਹੀਂ ਕਰਾਉਣੀ। ਮੈਂ ਹੀ ਮਾਵਾਂ ਧੀਆਂ ਬਣ ਕੇ ਰਹਿਣਾ, ਮਹਾਂ ਮੈਂ ਉਹ ਸੂਤਰ ਕੀਤੀ ਆ ਤੇ ਤੁਸੀਂ ਜਦੋਂ ਕੋਈ ਫੋਨ ਕਰਦੇ, ਕੋਈ ਗੱਲ ਕਰਦੇ ਜੇ, ਉਹਨੂੰ ਵਿਗੜਾ ਦਿੰਦੇ ਜੇ,
ਕੀ ਵਿਗੜਾ ਦਿੰਨੇ ਮਾਸੀ ਜੀ ਆਪਾਂ ਕੀ?
ਵਿਗੜਾ ਦਿੰਦੇ ਜੇ। ਘਰ ਫਿਰ ਲੜਾਈ ਪੈਂਦੀ ਆ, ਉਹ ਵੱਟੀ ਘੁੱਟੀ ਅੰਦਰ ਬਹਿ ਜਾਂਦੀ ਆ, ਫਿਰ ਮੈਨੂੰ ਤਰਲੇ ਮਿੰਨਤੇ ਉਹਦੇ ਕਰਨੇ ਪੈਂਦੇ ਆ।
ਸਾਬੀ ਪੁੱਤ, ਚੱਲ ਆਪਾਂ ਕਿਉਂ ਇਹਦੇ ਘਰ ਕਲਾ ਪਾਉਣੀ ਆ? ਆਪਾਂ ਅਸੀਂ ਕਲਾ ਪਾਉਣ ਤੇ ਆਏ ਨਹੀਂ, ਅਸੀਂ ਤੇ ਮਿਲਣ ਆਪਣੀ ਧੀ ਨੂੰ ਆਏ ਆ।
ਤੇ ਮਿਲ ਲਿਆ ਵਾ।
ਮਿਲਣ ਕੀ ਦਿੱਤਾ ਤੁਸੀਂ ਭੈਣ ਜੀ, ਮਿਲਣ ਦਿੱਤਾ ਵਾ? ਏਦਾਂ ਧੀਆਂ ਨੂੰ ਮਿਲੀਦਾ ਵਾ। ਇੱਕ ਗੱਲ ਹੈਗੀ ਆ, ਤੁਹਾਡੀ ਧੀ ਨਹੀਂ ਨਾ ਹੈਗੀ ਤਦ ਕਰਕੇ ਤੁਹਾਨੂੰ ਦੁੱਖ ਨਹੀਂ ਹੈਗਾ।
ਇਹ ਧੀ ਬਣਾ ਲਈ ਆ ਮੈਂ।
ਗਲਤ ਗੱਲ ਵਾ, ਨੌਵਾਂ ਨੂੰ ਧੀਆਂ ਨਹੀਂ ਬਣਾਇਆ ਜਾਂਦਾ।
ਆਹੋ, ਧੀ ਬਣ ਜਾਂਦਾ ਵਾ ਜੇ ਬਣਾਈਏ ਤੇ ਬਣਦੀਆਂ ਵਾ, ਪਰ ਤੁਸੀਂ ਵਿਗੜਾ ਦਿੰਦੇ ਜੇ, ਅਸੀਂ ਬਣਦੀਆਂ ਵਾ।
ਨਾ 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 ਭੈਣ ਜੀ, ਉਹੋ ਹੀ ਨਾ ਦਰਦ ਸਮਝਿਆ ਤਦ ਹੀ ਜਾਂਦਾ, ਆਪਣੀ ਧੀ ਖੁਦ ਹੋਵੇ ਤੇ।
ਮੈਂ ਆਖਿਆ ਇਹ ਧੀ ਆ ਆਪਣੀ, ਕਦੀ ਕਤਾਈ ਆਉਣਾ, ਇਹ ਸਦਾ ਵਾਸਤੇ ਮੇਰੇ ਕੋਲ ਵਾ। ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ।
ਹੁਣ ਮਾਸੀ ਜੀ ਆਪਾਂ ਚੱਲ ਜੀਏ?
ਚਲ ਜਿਓ, ਚਾਹ ਪਾਣੀ ਪੀਣਾ ਤੇ ਚਲੋ ਅੰਦਰ, ਤੇ ਨਹੀਂ ਤੇ ਜਾਓ।
ਅਸੀਂ ਭੈਣ ਜੀ ਚਾਹ ਪਾਣੀ ਪੀਣ ਤੇ ਨਹੀਂ ਆਏ, ਅਸੀਂ ਆਪਣੀ ਧੀ ਨੂੰ ਮਿਲਣ ਆਏ ਸੀ। ਚਾਹ ਪਾਣੀ ਸਾਡੇ ਘਰ ਕਿਹੜਾ ਹੈ ਨਹੀਂ ਆ।
ਤੇ ਮਿਲ ਲਿਆ, ਜਾਓ ਫਿਰ। ਚੰਗਾ ਜਾਓ ਫਿਰ। ਮੈਨੂੰ ਏਡਾ ਨਹੀਂ ਤੁਹਾਡਾ ਡਰ ਮਾਰਿਆ, ਜਾਣਾ ਜਾਓ, ਫੇਰ ਆ ਜਾਊਗਾ ਪੱਗ ਪੁੱਗ ਬੰਨ ਕੇ।
ਮਾਸੀ ਜੀ ਆਪਾਂ ਡਰਾਉਣ ਥੋੜੀ ਆਏ ਆਂ।
ਮੈਂ ਕਿਹਾ ਜਾਓ ਤੁਸੀਂ, ਤੁਹਾਨੂੰ ਮੈਂ ਆਖਿਆ ਵੀ ਜਾਓ, ਮੈਨੂੰ ਡਰ ਵੀ ਨਹੀਂ ਗਾ ਏਡਾ ਤੁਹਾਡਾ। ਫੇਰ ਆ ਜੀ ਜਦੋਂ ਜੀ ਕਰੂਗਾ। ਕੀ ਵੇਨਾ ਉਹਦੇ ਵੱਲ?
ਮਾਸੀ ਜੀ ਆਹ ਗੱਲ ਆ ਨਾ, ਫਿਰ ਆਪਾਂ ਲੈ ਜਾਣਾ ਹੀ ਆ ਮਨਜੀਤ ਨੂੰ।
ਲੈ ਜਾਣਾ ਤੇ ਲੈ ਜਾ, ਮੈਂ ਕੁੜੀਆਂ ਨਹੀਂ ਘਲਾਉਣੀਆਂ।
ਵੀਰ, ਮੈਂ ਕਿਹੜੀ ਗੱਲੋਂ ਜਾਣਾ ਵਾ ਦੱਸ? ਮੈਂ ਨਹੀਂ ਆਪਣਾ ਘਰ ਛੱਡ ਕੇ ਜਾਣਾ। ਮੈਂ ਠੀਕ ਆ ਆਪਣੇ ਘਰ, ਰਾਜੀ ਖੁਸ਼ੀ ਆ, ਆਪਣਾ ਬੜਾ ਵਧੀਆ ਟਾਈਮ ਪਾਸ ਹੋਣ ਡਿਆ ਵਾ।
ਆਹ ਟਾਈਮ ਪਾਸ ਹੋਣ ਡਿਆ ਵਾ।
ਟਾਈਮ ਪਾਸ ਬੜਾ ਵਧੀਆ ਵਾ, ਅਸੀਂ ਬੜਾ ਵਧੀਆ ਆਪਣੇ ਘਰ ਰਹਿਣ ਡੇ ਆ, ਤੁਹਾਨੂੰ ਪਤਾ ਨਹੀਂ ਕਿਉਂ ਲੱਗੀ ਜਾਂਦਾ।
ਹੁਣ ਸੁਣ ਲਿਆ ਨਾ ਕੁੜੀ ਦਾ ਮੂੰਹੋਂ ਵੀ। ਵੇਂਦੇ ਕੀ ਕੁਆਸੇ ਕੁਆਸੇ, ਜਾਣਾ ਜਾਓ।
ਕੀ?
ਠੀਕ ਆ ਮੈਂ ਆਪਣੇ ਘਰ ਠੀਕ ਆ, ਜਾਓ ਤੁਸੀਂ ਨਾ ਗੱਲ ਨੂੰ।
ਪਰ ਤੂੰ ਤੇ ਬਦਲੀ ਇੰਨਾ ਗਈ ਵੀ ਤੂੰ ਡਰੀ ਜਾਣ ਡਈ ਜਿੱਦਾਂ ਪਤਾ ਨਹੀਂ ਕੀ ਹੋਇਆ ਹੁੰਦਾ।
ਨਹੀਂ, ਮੈਂ ਡਰੀ, ਮੈਂ ਠੀਕ ਹਾਂ, ਕੋਈ ਨਹੀਂ, ਮੈਂ ਮੈਂ ਕਿਹੜੀ ਗੱਲੋਂ ਡਰਨਾ ਵਾ? ਮੈਂ ਆਪਣੇ ਘਰ ਠੀਕ ਆ।
ਚਲੀਏ ਮੰਮੀ ਫਿਰ।
ਚੱਲੀਏ ਪੁੱਤ, ਜਦੋਂ ਉਹਨਾਂ ਵਾਹ ਪੇਸ਼ ਨਹੀਂ ਜਾਣ ਦਿੱਤੀ ਤੇ ਫਿਰ ਆਪਾਂ ਰਹਿ ਕੇ ਵੀ ਕੀ ਕਰਨਾ?
ਹਾਂ, ਕੌੜੀ ਮੈਂ ਹੀ ਵੰਗਰ ਮੇਰੇ ਵੱਲ ਵੇਂਦਾ ਵਾ। ਤੁਰੇ ਜਾਓ ਗਾਂ, ਲੈ ਜਾਓ ਸਕੂਟਰ ਹੀ ਆਪਣੀ, ਸਟਾਰਟ ਕਰੋ। ਹੂੰ ਮੋੜ ਮੋੜ ਵੇਂਦਾ, ਮੋੜ ਮੋੜ ਵੇਂਦਾ।
ਚੱਲ ਬਹਿ ਜਾਓ ਮੰਮੀ।
ਬਹਿਣਾ ਕੀ ਆ ਪੁੱਤ, ਵੇਲਾ ਮੈਂ ਤੈਨੂੰ ਕਿਹਾ ਸੀ ਨਾ ਸੁਪਨਾ ਨਹੀਂ ਚੰਗਾ ਆ, ਪਰ ਕਿਸੇ ਨਾ ਕਿਸੇ ਗੱਲੋਂ ਨਾ ਧੀ ਸਾਡੀ ਔਖੀ ਆ।
ਉਹ ਮੰਮੀ ਹੈ ਤੇ ਔਖੀ ਆ, ਹੁਣ ਕੀ ਕੀਤਾ ਜਾਵੇ, ਸਾਡਾ ਕਿਹੜਾ ਜ਼ੋਰ ਪੈਣ ਡਿਆ ਵਾ। ਜਾਂ ਤੇ ਫਿਰ ਲੈ ਜਾਈਏ, ਮੈਂ ਤੇ ਕਹਿਣ ਡਿਆ ਵਾ, ਪਰ ਉਹ ਵੀ ਨਹੀਂ ਤੁਰੀ ਨਾਲ।
ਪੁੱਤ ਪੁੱਤ ਅਸੀਂ ਘਰ ਨੂੰ ਕੀ ਕਰਨਾ ਵਾ? ਜਿੱਥੇ ਆਪਾਂ ਦੋ ਰੋਟੀਆਂ ਖਾਂਦੇ ਆ, ਉੱਥੇ ਸਾਡੀ ਧੀ ਲਈ ਦੋ ਰੋਟੀਆਂ ਨਹੀਂ ਹੈਗੀਆਂ।
ਮੰਮੀ ਕੁੜੀਆਂ ਵੀ ਘਰ ਲਿਆ ਕੇ ਬਿਠਾ ਲਈਆਂ ਜਾਂਦੀਆਂ।
ਪੁੱਤ ਹੁਣ ਧੀ ਜਿਹੜੀ ਇੰਨੀ ਔਖੀ ਹੋਵੇ, ਫਿਰ ਉਹਨੂੰ ਘਰ ਹੀ ਲਿਆਉਣਾ, ਫਿਰ ਉਹਦਾ ਹੀਲਾ ਕੀ ਹੁੰਦਾ ਵਾ?
ਪਰ ਫਿਰ ਉਹ ਵੀ ਨਹੀਂ ਨਾ ਤੁਰਦੀ, ਕਿਹਾ ਤੇ ਹੈਗਾ ਚੱਲ, ਉਹ ਤੁਰੀ ਆ।
ਕਿਸ ਤਰ੍ਹਾਂ ਕਿਸ ਤਰ੍ਹਾਂ ਮੇਰਾ ਪੁੱਤ ਉਹਨੂੰ ਲੈ ਜਾ ਇੱਥੋਂ।
ਕਿੱਦਾਂ ਲੈ ਕੇ ਜਾਵਾਂ ਮੰਮੀ?
ਪੁੱਤ ਮੈਨੂੰ ਇਹ ਗੱਲ ਦਾ ਨਹੀਂ ਪਤਾ, ਜਿੱਦਾਂ ਮਰਜ਼ੀ ਆ ਨਾ ਮੇਰੀ ਧੀ ਘਰ ਲੈ ਜਾ ਬਸ।
ਮੰਮੀ ਕਿੱਦਾਂ ਲੈ ਜਾਂ, ਜਿੰਨੇ ਜਾਣਾ ਉਹ ਮੰਨਣ ਡਈ ਆ ਨਾਲ ਜਾਣ ਨੂੰ, ਆਪਾਂ ਤੇ ਹੁਣੇ ਲੈ ਕੇ ਜਾ ਸਕਦੇ, ਪਰ ਉਹ ਤੁਰੀ ਨਹੀਂ ਆ।
ਪੁੱਤ ਉਹ ਕਿਸੇ ਗੱਲ ਦਾ ਨੂੰ ਡਰਾਵਾ ਪਾਇਆ ਵਾ, ਤਦ ਕਰਕੇ ਨਹੀਂ ਤੁਰਨ ਡਈ ਉਹ।
ਹੁਣ ਦੱਸੂਗੀ ਤੇ ਫੇਰ ਆ, ਨਾ ਦੱਸਦੀ ਨਾ ਤੁਰਦੀ।
ਨਹੀਂ ਤੇ ਮੈਨੂੰ ਨਹੀਂ ਪਤਾ ਇਹ ਗੱਲ ਦਾ, ਮੈਂ ਜਿਹੜੀ ਗੱਲ ਕਹੀ ਉਹ ਕਰ, ਨਹੀਂ ਤੇ ਮੈਂ ਨਹੀਂ ਬਚਦੀ ਮਨਜੀਤ ਬਿਨਾਂ।
ਚੱਲ ਬਹੁ ਵੀ ਚੱਲੀਏ ਪਰਾਂ। ਆਹੋ।
ਹੁਣ ਤੇਰਾ ਰੋਣ ਕਾਹਦਾ ਆਉਣ ਡਿਆ?
ਨਹੀਂ ਮੰਮੀ,
ਹੈਂ, ਗਏ ਕਿ ਨਹੀਂ ਤੀਰ ਵਾਂਗਰ?
ਪਰ ਇਦਾਂ ਕਿਉਂ ਕਰਨਾ ਸੀ? ਚਾਹ ਪਾਣੀ ਤੇ ਪੀਣ ਦੇਣਾ ਸੀ, ਬਹਿਣ ਤੇ ਦੇਣਾ ਸੀ।
ਆਖਿਆ ਤਾਂ ਹੈਗਾ ਸੀ ਚਾਹ ਪਾਣੀ ਪੀ ਲਓ, ਤੂੰ ਹੀ ਫਿਰ ਸੱਦਿਆ ਹੋਣਾ ਫੋਨ ਕਰਕੇ।
ਮੈਂ ਫੋਨ ਕਿਤੇ ਨਹੀਂ ਕੀਤਾ, ਪਰ ਜੇ ਇਦਾਂ ਤੇ ਉਹਨਾਂ ਨੂੰ ਵੀ ਹੋਣਾ ਨਾ ਪਤਾ ਨਹੀਂ ਕੀ ਗੱਲ ਆ।
ਉਹਨਾਂ ਨੂੰ ਮੈਂ ਇੱਕ ਵਾਰ ਆਖਿਆ ਵੀ ਕੁੜੀ ਨਹੀਂ ਅਸੀਂ ਅਜੇ ਘਲਾਉਣੀ, ਮਹਾਂ ਉਹ ਸੂਤਰ ਆਈ ਆ।
ਉਹ ਮਿਲਣ ਹੀ ਆਏ ਸੀ ਮੰਮੀ, ਇਦਾਂ ਨਹੀਂ ਕਰਨਾ ਚਾਹੀਦਾ।
ਤੇ ਮਿਲਣ ਆਏ ਇੱਥੇ ਰਾਹ 'ਚ ਖਲੋ ਕੇ ਮਿਲਣਾ ਸੀ?
ਜਿੱਦਾਂ ਤੁਸੀਂ ਕਿਹਾ ਮੈਂ ਉਦਾਂ ਹੀ, ਮੈਂ ਕਵਾਇਆ ਤੱਕ ਨਹੀਂ ਤੇ ਕਮ ਸੇ ਕਮ ਇਦਾਂ ਤਾਂ ਨਾ ਕਰਦੇ।
ਨਹੀਂ, ਇੱਥੇ ਕੋਈ ਗੇਟ ਗਾੜੀ ਮਿਲਣਾ ਸੀ? ਉੱਥੇ ਗਾਂਹ ਜਾਂਦੇ, ਚਾਹ ਪਾਣੀ ਪੀਂਦੇ, ਬਹਿੰਦੇ, ਕੋਈ ਵਿਹਾਰੀ ਗੱਲਾਂ ਕਰਦੇ, ਦੱਸਦੇ, ਸੁਣਦੇ।
ਮੇਰੀ ਮਾਂ ਠੀਕ ਨਹੀਂ ਸੀ ਲੱਗਦੀ ਮੈਨੂੰ, ਤੁਸੀਂ ਇਦਾਂ ਨਹੀਂ ਸੀ ਕਰਨਾ।
ਮਾਂ ਨੂੰ ਕੀ ਹੋਇਆ ਵਾ? ਮਾਂ ਠੀਕ ਨਹੀਂ ਗੀ ਇੱਥੇ, ਐਵੇਂ ਬਹਾਨੇ ਨਾ ਲੱਭ। ਤੇਰਾ ਜੀ ਕਰਦਾ ਹੋਣਾ ਮੈਂ ਜਾਵਾਂ ਤੇ ਮੈਂ ਨਹੀਂ ਉਹ ਜਾਣ ਦੇਣਾ।
ਨਹੀਂ, ਮੈਂ ਜਾਣ ਦੀ ਗੱਲ ਨਹੀਂ ਕੀਤੀ ਮੰਮੀ।
ਤੇ ਹੋਰ ਤੈਨੂੰ ਕਾਹਦਾ ਰੋਣਾ ਮੁੰਡਿਆ ਵਾ? ਆ ਗਲੇਡੂ ਜੇ ਸੁੱਟਣੇ ਬੰਦ ਕਰ। ਕੰਮ ਕਰਨਾ ਕਰ, ਨਹੀਂ ਕਰਨਾ ਤਾਂ ਨਾ ਕਰ, ਰੋਇਆ ਨਾ ਕਰ। ਰੋਣਾ ਤੇਰਾ ਬੁਰਾ ਲੱਗਦਾ ਹੀ ਮੈਨੂੰ। ਉਹ ਜਦੋਂ ਆਉਂਦੇ ਉਦੋਂ ਹੀ ਇਹੋ ਪਵਾੜਾ ਪਾ ਜਾਂਦੇ ਆ।
ਨਹੀਂ ਰੋਂਦੀ ਮੈਂ।
ਵੇਂਦੇ ਤੇ ਤੂੰ ਉਧਰ ਨੂੰ ਹੀ ਆ ਵੀ ਉਹ ਚਲ ਗਏ ਕਿ ਇੱਥੇ ਹੀ ਆ। ਘਲਾਏ ਕਿ ਨਹੀਂ ਤੀਰ ਵਾਂਗਰ ਸਿੱਧੇ ਕਰਕੇ? ਚੱਲ ਅੰਦਰ। ਤੂੰ ਅਜੇ ਤੱਕ ਅੰਦਰ ਨਹੀਂ ਗਈ? ਇਰਾਦਾ ਤੇਰਾ ਵੀ ਨਹੀਂਗਾ ਵੀ ਮੈਂ ਅੰਦਰ ਜਾਵਾਂ ਤੇ ਕੰਮ ਕਰਾਂ। ਕੰਮ ਕਿੰਨਾ ਪਿਆ ਵਾ। ਮੁੜ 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 ਵੇਂਦੀ ਉਹਨਾਂ ਵੱਲ।
ਕੋਈ ਨਹੀਂ ਦਿਖਿਆ, ਉੱਥੇ ਹੀ ਲਾਵਾਂ ਇਹਨੂੰ। ਸਾਰੀ ਮਿਹਨਤ ਤੇ ਪਾਣੀ ਫਿਰ ਗਿਆ ਮੇਰੀ ਤੇ। ਮੈਂ ਤੇ ਆਖਿਆ ਸੀ ਅੱਜ ਮੈਂ ਕੁਛ ਨਾ ਕੁਛ ਨਾ ਕਰਨਾ ਜ਼ਰੂਰ, ਕੁਛ ਨਾ ਕੁਛ ਪਤਾ ਲਾਉਣਾ ਵਾ। ਇੱਥੇ ਕੀ ਲੱਗੀ ਸੀ ਪੜੋ। ਹਾਏ ਕੀ ਕਰਾਂ, ਇੱਦਾਂ ਤੇ ਕੈਦੀ ਵੀ ਨਹੀਂ ਫਿਰਦੇ ਹੁਣੇ ਜੇਲ੍ਹ 'ਚ ਜਿੱਦਾਂ ਮੈਂ ਡਈ ਆਂ। ਕਿਸੇ ਦੇ ਪੈਰਾਂ ਦੇ ਦੇਖ ਜਾਣ ਮੈਨੂੰ ਆਉਂਦੇ ਨਿਸ਼ਾਨ ਤੇ ਮੈਂ ਰੌਲਾ ਪਾਵਾਂ।
ਇੱਧਰ ਬੂਹੇ ਵੱਲ ਧਿਆਨ ਰੱਖਣਾ, ਕੋਈ ਨਾ ਕੋਈ ਆਊਗਾ ਤੇ ਸਹੀ। ਹਾਏ ਹਾਏ, ਲੱਗਦਾ ਕੋਈ ਆ ਗਿਆ। ਗੱਲ ਸੁਣਿਓ, ਰੁਕਿਓ ਰੁਕਿਓ। ਬਾਊ, ਮੇਰੀ ਗੱਲ ਸੁਣ, ਕੌਣ ਵਾ ਤੂੰ?
ਮੈਂ ਇਧਰੋਂ ਆਉਂਦੀ ਸੀ।
ਆ ਇੱਥੇ ਨਾ ਚਾਚੀ ਉਹ ਆਵਾਜ਼ ਮਾਰ ਕੇ ਲਿਆਉਂਗੀ।
ਨਹੀਂ ਭਾਬੀ ਜੀ, ਮੈਂ ਚਾਚੀ ਨੂੰ ਨਹੀਂ ਜਾਣਦੀ।
ਆਈ ਸੁਖਵਿੰਦਰ ਚਾਚੀ, ਉਹਦੀ ਹੈਪੀ ਕੁੜੀ ਹੈ, ਗੋਰਾ ਮੁੰਡਾ ਈ ਉਹ।
ਨਹੀਂ ਭਾਬੀ ਜੀ, ਮੈਂ ਨਹੀਂ ਜਾਣਦੀ ਚਾਚੀ ਨੂੰ, ਮੈਂ ਉਹਨਾਂ ਦੇ ਬੇਟੇ ਨੂੰ, ਬੇਟੀ ਨੂੰ ਨਹੀਂ ਜਾਣਦੀ।
ਹਾਏ, ਤੇ ਫਿਰ ਕੋਈ ਹੋਰ ਨੀ ਤੇਰੇ ਮਗਰ ਆਉਣ ਡਿਆ?
ਨਹੀਂ ਭਾਬੀ ਜੀ, ਇੱਥੇ ਤਾਂ ਕੋਈ ਵੀ ਨਹੀਂ ਨਹੀਂ ਆਉਂਦਾ।
ਵੇਲਾ, ਮੈਨੂੰ ਬਾਊ ਬਣ ਕੇ ਕਿਸੇ ਤਰ੍ਹਾਂ ਇੱਥੋਂ ਬਾਹਰ ਕੱਢ ਆ, ਮੇਰੀ ਹੈਲਪ ਕਰ ਵੇਲਾ ਪਲੀਜ਼।
ਭਾਬੀ ਜੀ, ਮੈਂ ਕਿੱਦਾਂ ਤੁਹਾਡੀ ਹੈਲਪ ਕਰਾਂ? ਕੋਈ ਹੈ ਹੀ ਵੀ ਨਹੀਂ ਇੱਥੇ ਤੇ ਨਾ ਮੈਂ ਜਾਣਦੀ। ਭਾਬੀ ਜੀ, ਤੁਹਾਨੂੰ ਪਤਾ ਵਾ ਨਾ ਤਾਈ ਦਾ ਬੜੀ ਗੁੱਸੇ ਵਾਲੀ, ਮੈਂ ਉਹਨਾਂ ਤੋਂ ਡਰਦੀ ਆ। ਨਹੀਂ, ਮੈਂ ਨਹੀਂ ਤੁਹਾਡੀ ਹੈਲਪ ਕਰ ਸਕਦੀ।
ਵੇਲਾ ਬਾਊ ਪਲੀਜ਼, ਮੈਂ ਤੇਰੇ ਗਾੜੀ ਹੱਥ ਹੀ ਜੋੜਦੀ ਮੈਨੂੰ।
ਨਹੀਂ ਭਾਬੀ ਜੀ, ਮੈਂ ਤੁਹਾਡੀ ਹੈਲਪ ਕਿੱਦਾਂ ਕਰਾਂ? ਮੈਂ ਚੱਲੀ।
ਬਾਊ, ਮੇਰੀ ਗੱਲ ਤੇ ਸੁਣ। ਹੈ ਉਹਨੂੰ ਚਾਚੀ ਨੂੰ ਬੁਲਾ ਦੇ, ਹੈਪੀ ਘਰ ਜਾਈ ਹਾਂ। ਹਾਏ, ਉਹ ਵੀ ਨੀ ਮੇਰੀ ਗੱਲ ਸੁਣ ਕੇ ਗਈ। ਬਾਊ, ਗੱਲ ਸੁਣ। ਸਾਰੇ ਹੀ ਮੰਮੀ ਤੋਂ ਡਰਦੇ ਆ। ਹਾਏ ਹਾਏ, ਇੰਨੇ ਘਰ ਦੇ ਤੋਂ ਡਰਾਉਣੇ, ਆਂਢ ਗੁਆਂਢ ਵੀ ਮੰਮੀ ਨੇ ਡਰਾ ਕੇ ਰੱਖੇ ਆ। ਹੁਣ ਫੇਰ ਇੱਥੇ ਬਹਿ ਕੇ ਡੀਕਾਂ, ਹਾਏ ਕਦੋਂ ਕੋਈ ਆਊਗਾ ਤੇ ਕੀ ਵੀ ਆਵੇ। ਕੁੜੀ ਪਤਾ ਨਹੀਂ ਕੌਣ ਹੀ ਹੋਣੀ।
ਮੰਮੀ ਵੀ ਹੱਦ ਹੀ ਕਰਦੀ ਆ। ਕੀ ਹੋ ਗਿਆ ਈ ਜੇ ਆ ਹੀ ਗਈ ਤੇ? ਪਤਾ ਨਹੀਂ ਕੀ ਗੱਲ ਤੇ ਕੀ ਬਾਤ ਹੋਣੀ ਆ। ਨਾ ਹੁਣ ਮੇਰਾ ਇਦਾਂ ਕਿਤੇ ਕੰਮ 'ਚ ਦਿਲ ਲੱਗਣਾ। ਇਦਾਂ ਵੀ ਨਹੀਂ ਕਰਨਾ ਚਾਹੀਦਾ ਘਰ ਆਇਆਂ ਨਾਲ। ਘਰ ਆਇਆ ਤੇ ਬੰਦਾ ਰੱਬ ਦੇ ਸਮਾਨ ਹੁੰਦਾ ਵਾ। ਇਹਨਾਂ ਨੂੰ ਕੌਣ ਸਮਝਾਵੇ? ਬਸ ਜਿੱਦਾਂ ਹੀ ਲੈ ਕੇ ਬਹਿ ਚੱਲੀਆਂ ਇਹਨਾਂ ਨੂੰ। ਮੈਂ ਕਿਹੜਾ ਜਾਣ ਦੀ ਗੱਲ ਕੀਤੀ ਸੀ। ਪਤਾ ਨਹੀਂ ਕੀ ਹੋਈ ਜਾਂਦਾ ਹੁਣ ਮੈਨੂੰ, ਮੰਮੀ ਨੂੰ ਪਤਾ ਨਹੀਂ ਕੀ ਗੱਲ ਸੀ।
ਵੇ ਹੁਣ ਇਹਦੀ ਮਾਂ ਦੀ ਆਵਾਜ਼ ਹੀ ਨਹੀਂ ਨਿਕਲਦੀ, ਉਸ ਤਰ੍ਹਾਂ ਇਹਦਾ ਸੰਘ ਐਡਾ ਹੀ ਉਹ ਦਹੀਂ ਘਰੀ ਸੁਣਦਾ ਵਾ। ਜੋ ਕੁਛ ਇਹ ਕਰਦੀ ਤੇ ਜੋ ਕੁਛ ਕੀਤਾ ਮੈਨੂੰ ਸਾਰਾ ਹੀ ਪਤਾ ਵਾ। ਹੈਂ, ਮੇਰੇ ਹੀ ਵਿੱਚੇ ਵਿੱਚ ਰਿਸ਼ਤੇਦਾਰੀਆਂ ਵਾ, ਜੋ ਕੁਛ ਪਹਿਲੀ ਨਾਲ ਵੀ ਇਹਨਾਂ ਕੀਤਾ ਕਿ ਨਹੀਂ ਆਪਣੀ ਨੂੰਹ ਨਾਲ, ਮੈਨੂੰ ਸਾਰਾ ਹੀ ਪਤਾ ਵਾ। ਤੇ ਹੁਣ ਵੀ ਜੋ ਕੁਛ ਕਰਦੀ ਹੈ ਨਾ ਨੂੰਹ ਨਾਲ, ਉਹ ਵੀ ਮੈਨੂੰ ਪਤਾ ਵਾ।